ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਇੱਕ ਅਗਸਤ ਵਿੱਚ ਵੀਡੀਓ ਪਾਈ ਸੀ ਆਪਾਂ ਅਦਰਕ ਘਰ ਵਿੱਚ ਕਿੱਦਾਂ ਲਗਾ ਸਕਦੇ ਹਾਂ, ਕਿਉਂਕਿ ਆਪਾਂ ਪਹਿਲੀ ਹੀ ਲਗਾਇਆ ਸੀ ਅਤੇ ਅੱਜ ਬਾਈ ਜਨਵਰੀ ਹੋ ਗਈ, ਵੀਡੀਓ ਸ਼ਾਇਦ ਇੱਕ ਅੱਧਾ ਦਿਨ ਰੁਕ ਕੇ ਪਵੇ। ਅਤੇ ਅੱਜ ਇਸ ਨੂੰ ਆਪਾਂ ਪੱਟਿਆ ਤਕਰੀਬਨ ਪੰਜ ਕੁ ਮਹੀਨੇ ਬਾਅਦ ਵੀਡੀਓ ਬਣਾਉਣ ਤੋਂ, ਅਤੇ ਆਪਾਂ ਪੰਦਰਾਂ ਮਈ ਨੂੰ ਲਾਇਆ ਸੀ ਅਤੇ ਅਗਸਤ ਵਿੱਚ ਆਪਾਂ ਜਿਹੜੀ ਵੀਡੀਓ ਬਣਾਈ ਸੀ, ਅਤੇ ਅੱਜ ਆਪਾਂ ਇਹਨੂੰ ਪੱਟਣ ਲੱਗੇ ਸੀ। ਅੱਜ ਬਾਈ ਜਨਵਰੀ ਹੋ ਗਈ ਅਤੇ ਇਸ ਦਾ ਕੀ ਰਿਜ਼ਲਟ ਹੈ? ਠੀਕ ਰਿਜ਼ਲਟ ਆਇਆ ਵੈਸੇ ਤੌਰ ਆਪਾਂ ਆਪਾਂ ਲੇਟ ਸੀਗੇ ਕਾਫੀ, ਪੰਦਰਾਂ ਮਈ ਤੋਂ ਬਾਅਦ ਵਿੱਚ ਹੀ ਲੱਗਿਆ ਸੀ ਉਹ, ਅਤੇ ਹੁਣ ਆ ਕੇ ਇਹਦੇ ਪੱਤੇ ਖਤਮ ਹੋਣੇ ਸ਼ੁਰੂ ਹੋ ਗਏ ਸੀ। ਆਪਾਂ ਚਲੋ ਵੀਡੀਓ ਬਣਾ ਲਈਏ। ਹਜੇ ਆਪਾਂ ਹੋਰ ਵੀ ਉੱਦਾਂ ਦਸ ਕੁ ਦਿਨ ਰੁਕ ਜਾਂਦੇ ਅਤੇ ਇਹਦੇ ਪੱਤੇ ਬਿਲਕੁਲ ਸੁੱਕ ਜਾਂਦੇ ਅਤੇ ਬਿਲਕੁਲ ਪੱਕ ਜਾਣਾ ਸੀ ਅਦਰਕ। ਅਤੇ ਬਾਕੀ ਆਪਾਂ ਚਲੋ ਵੀਡੀਓ ਬਣਾਉਣੀ ਸੀ, ਆਪਾਂ ਪਹਿਲਾਂ ਪੱਟ ਲਿਆ। ਅਤੇ ਬਾਕੀ ਜਿਹੜੀ ਕੀ ਆਸ ਹੈ ਆਪਣੇ ਇਹ ਅਪ੍ਰੈਲ ਵਿੱਚ ਲੱਗ ਜਾਵੇ ਅਤੇ ਬਹੁਤ ਵਧੀਆ ਗੱਲ ਆ, ਅਤੇ ਫਿਰ ਇਹ ਬਹੁਤ ਅਗੇਤਾ ਸ਼ੁਰੂ ਹੋ ਜਾਊਗਾ। ਅਤੇ ਬਾਕੀ ਆ ਉਹੀ ਡੇਕ ਦੇ ਥੱਲੇ ਆਪਣੇ ਆਪਾਂ ਇਹਦੇ ਵਿੱਚ ਕਾਫੀ ਰੂ ਖਾਦ ਮਿਕਸ ਕੀਤੀ ਸੀ, ਬਾਅਦ 'ਚ ਇਸ ਵਿੱਚ ਪੱਤਿਆਂ ਦੀ ਖਾਦ ਵੀ ਆਪਾਂ ਪਾਈ ਸੀ ਅਤੇ ਮਲਚਿੰਗ ਬਹੁਤ ਕੀਤੀ ਸੀ ਆਪਾਂ ਇਹਦੇ ਵਿੱਚ, ਸਾਰੀ ਮਲਚਿੰਗ ਗਲ ਗਈ ਤਕਰੀਬਨ। ਅਤੇ ਕੈਮੀਕਲ ਖਾਦਾਂ ਤੋਂ ਆਪਾਂ ਪਰਹੇਜ਼ ਹੀ ਰੱਖਿਆ ਸੀਗਾ। ਬਾਕੀ ਵਧੀਆ ਰਿਹਾ, ਵਧੀਆ ਰਿਜ਼ਲਟ ਰਿਹਾ ਇਹਦਾ ਆਪਣੇ। ਇਹਦਾ ਮਤਲਬ ਵੀ ਆਪਣੇ ਪੰਜਾਬ 'ਚ ਵਧੀਆ ਤਰੀਕੇ ਨਾਲ ਅਦਰਕ ਹੋ ਸਕਦਾ। ਆਪਾਂ ਆਪਣੀ ਘਰੇਲੂ ਬਗੀਚੀ ਵਿੱਚ ਹੀ ਅਦਰਕ ਵਧੀਆ ਤਰੀਕੇ ਨਾਲ ਲਾ ਕੇ ਤਾਂ ਆਪਣਾ ਲੋੜ ਪੂਰੀ ਕਰ ਸਕਦੇ ਹਾਂ, ਔਰਗੈਨਿਕ ਅਦਰਕ ਖਾ ਸਕਦੇ ਹਾਂ, ਮਤਲਬ ਕਿ ਜ਼ਹਿਰਾਂ ਜ਼ਹਿਰ ਤੋਂ ਰਹਿਤ ਅਦਰਕ ਖਾ ਸਕਦੇ ਹਾਂ ਆਪਾਂ। ਅਤੇ ਬਾਕੀ ਰਿਜ਼ਲਟ ਬਹੁਤ ਵਧੀਆ ਆਇਆ ਅਦਰਕ ਦਾ। ਅਤੇ ਆਹ ਦੇਖ ਲਓ, ਆਪਾਂ ਜਿੱਥੇ ਇੱਕ ਇੱਕ ਅੱਖ ਲਾਈ ਸੀ ਉੱਥੇ ਸੋਹਣਾ ਇਸ ਥੱਲੇ ਝਾੜ ਆ ਇਸਦਾ। ਅਤੇ ਹਾਲਾਂਕਿ ਆਪਣੇ ਲੇਟ, ਬਹੁਤ ਜ਼ਿਆਦਾ ਲੇਟ ਸੀਗਾ ਉਹ, ਅਤੇ ਇਹ ਅਪ੍ਰੈਲ ਦੇ ਸ਼ੁਰੂ 'ਚ ਹੀ ਲੱਗ ਜਾਣਾ ਚਾਹੀਦਾ ਸੀ, ਤਾਂ ਆਪਾਂ ਤਾਂ ਮਈ ਦੇ ਵਿੱਚ, ਮਈ ਦੇ ਵੀ ਐਂਡ ਜਿਹੇ 'ਤੇ ਲਿਆ ਕੇ ਲਾਇਆ ਸੀ। ਅਤੇ ਬਾਕੀ ਉੱਗਣ ਬਾਕੀ ਉੱਗਣ ਨੂੰ ਇਹ ਬਹੁਤ ਟਾਈਮ ਲਾ ਦਿੰਦਾ, ਮਹੀਨੇ ਤੋਂ ਉੱਪਰ ਇਹ ਉੱਗਣ ਨੂੰ ਲੈ ਜਾਂਦਾ। ਅਤੇ ਆਪਾਂ ਲਾ ਲਓ ਮਈ ਦੇ ਵਿੱਚ ਲਾਇਆ ਸੀ, ਅਗਸਤ ਵਿੱਚ ਆਪਾਂ ਇਸ ਦੀ ਵੀਡੀਓ ਬਣਾਈ ਸੀ, ਉਦੋਂ ਵੀ ਪ੍ਰੋ ਵਧੀਆ ਝਾੜ ਨਹੀਂ ਸੀ ਨਹੀਂ ਕੀਤਾ, ਹੌਲੀ ਹੌਲੀ ਝਾੜ ਇਹਨੇ ਬਹੁਤ ਟਾਈਮ ਲਾਇਆ ਕਰਨ ਨੂੰ। ਜੇ ਆਪਣਾ ਅਪ੍ਰੈਲ ਦੇ ਸ਼ੁਰੂ 'ਚ ਲੱਗ ਜਾਵੇ ਤਾਂ ਬਹੁਤ ਵਧੀਆ। ਇਸ ਵਾਰੀ ਵੀ ਆਪਾਂ ਲਾਵਾਂਗੇ ਅਦਰਕ ਆਪਣੇ ਘਰੇ ਘਰ ਦੇ ਖਾਣ ਜੋਗਾ, ਮਰਲਾ ਡੇਢ ਮਰਲਾ ਲਾਵਾਂਗੇ ਅਤੇ ਘਰੇਲੂ ਬਗੀਚੇ 'ਚ ਆਪਾਂ ਵੀਡੀਓ ਦੀ ਪ੍ਰੋਪਰ ਦੇਵਾਂਗੇ ਕਿੰਨਾ ਝਾੜ ਰਿਹਾ। ਆਹ ਲਾ ਲਓ ਆਪਾਂ ਸੌ ਦੋ ਸੌ ਗ੍ਰਾਮ ਅਦਰਕ ਬੀਜਿਆ ਸੀਗਾ ਅਦਰਕ, ਅਤੇ ਦੋ ਸੌ ਗ੍ਰਾਮ ਤੋਂ ਥੱਲੇ ਥੱਲੇ ਹੀ ਬੀਜਿਆ ਸੀ ਆਪਾਂ, ਬਹੁਤ ਛੋਟੀਆਂ ਗੰਢੀਆਂ ਲਈਆਂ ਸੀਗੀਆਂ। ਅਤੇ ਆਪਣਾ ਘੱਟੋ ਘੱਟ ਵੀ ਇਸ ਦੇ ਵਿੱਚੋਂ ਆਪਣਾ ਕਿੱਲੋ ਤੋਂ ਲੱਗ ਛੱਗ ਹੋ ਜਾਊਗਾ, ਕਿੱਲੋ ਤੋਂ ਟੱਪ ਜਾਊਗਾ। ਅਤੇ ਬਾਕੀ ਆਪਣੇ ਉਹ ਬਹੁਤ ਪਛੇਤਾ ਕਰਕੇ ਸੀਗਾ, ਨਹੀਂ ਤਾਂ ਇਸ ਦਾ ਬਹੁਤ ਵਧੀਆ ਝਾੜ ਆ। ਫਿਰ ਵੀ ਆਪਣਾ ਕੋਈ ਝਾੜ ਮਾੜਾ ਨਹੀਂ ਰਿਹਾ ਇਸ ਦਾ, ਵਧੀਆ ਰਿਜ਼ਲਟ ਰਿਹਾ। ਇਹਦਾ ਮਤਲਬ ਕਿ ਆਪਾਂ ਟਰਾਇਲ ਕੀਤਾ ਆਪਣੇ ਪੰਜਾਬ 'ਚ ਲੱਗ ਸਕਦਾ ਕਿ ਨਹੀਂ। ਆਪਾਂ ਪਹਿਲੀ ਵਾਰੀ ਲਾਇਆ ਸੀ ਅਤੇ ਵੀਡੀਓ ਸ਼ੇਅਰ ਕੀਤੀ ਸੀ, ਉਦੋਂ ਵਾਅਦਾ ਕੀਤਾ ਸੀ ਆਪਾਂ ਦੁਬਾਰਾ ਇਹਦੇ ਪੱਟਣ ਟਾਈਮ ਪਾਵਾਂਗੇ, ਚਾਹੇ ਰਿਜ਼ਲਟ ਮਾੜਾ ਆਵੇ ਚਾਹੇ ਚੰਗਾ ਆਵੇ। ਦੇਖ ਲਓ ਤੁਸੀਂ ਕਿੰਨਾ ਵਧੀਆ ਤਰੀਕੇ ਨਾਲ ਉਹ ਪਿਆ ਹੋਇਆ, ਵੈਸੇ ਕਿ ਮਿੱਟੀ ਬਹੁਤ ਲੱਗੀ ਆ। ਅਤੇ ਇੱਕ ਥੋੜ੍ਹੀ ਜਿਹੀ ਸਾਈਜ਼ ਇਸ ਦਾ ਛੋਟਾ ਰਿਹਾ, ਉਹ ਵੀ ਇਸ ਕਰਕੇ ਵੀ ਪਛੇਤਾ ਲੱਗਣ ਕਰਕੇ। ਅਤੇ ਬਾਕੀ ਅਤੇ ਬਹੁਤ ਵਧੀਆ ਟੇਸਟ ਇਸਦਾ ਬਹੁਤ ਵਧੀਆ ਆਪਣੇ ਤਾਜ਼ੇ ਅਦਰਕ ਅਦਰਕ ਦਾ, ਕਿਉਂਕਿ ਇਸ ਉੱਪਰ ਕੋਈ ਕੈਮੀਕਲ ਨਹੀਂ ਵਰਤਿਆ ਗਿਆ। ਅੱਗੇ ਆਪਣਾ ਜਿਹੜਾ ਬਾਜ਼ਾਰ 'ਚੋਂ ਅਦਰਕ ਲਿਆਉਂਦੇ ਹਾਂ, ਉਸ ਨੂੰ ਚਿੱਟਾ ਕਰਨ ਵਾਸਤੇ ਕਈ ਵਾਰੀ ਕਈ ਚੀਜ਼ ਦਾ ਇਸਤੇਮਾਲ ਕਰ ਸਕਦੇ ਆ, ਕਿਉਂਕਿ ਸੁਣਨ 'ਚ ਆਉਂਦਾ ਵੀ ਉਸ ਉੱਪਰ ਨੂੰ ਕੈਮੀਕਲ ਦੇ ਨਾਲ ਵਾਸ਼ ਕਰਦੇ ਆ ਵੀ ਜ਼ਿਆਦਾ ਚਮਕ ਆਵੇ। ਅਤੇ ਬਾਕੀ ਚਲੋ ਇਸ ਵਾਰੀ ਸਾਰੇ ਆਪਣੇ ਘਰੇਲੂ ਬਗੀਚਿਆਂ 'ਚ ਜ਼ਰੂਰ ਲਾਇਓ ਅਦਰਕ ਜੀ। ਅਤੇ ਆਪਣੇ ਉਹ ਰਿਜ਼ਲਟ ਬਹੁਤ ਟੋਪ ਦਾ ਰਿਜ਼ਲਟ ਰਿਹਾ। ਇਹ ਅਦਰਕ ਜਿੱਥੇ ਤੱਕ ਇਹ ਆਪਣੀ ਮੰਨਣਾ ਵੀ ਔਰਗੈਨਿਕ ਖਾਦ 'ਤੇ ਖਾਦ ਨੂੰ ਬਹੁਤ ਮੰਨਦਾ ਆ। ਜਿੰਨੀ ਔਰਗੈਨਿਕ ਖਾਦ ਪਊਗੀ ਤਾਂ ਉਨਾ ਉਹ ਜ਼ਿਆਦਾ ਵਧੀਆ ਹੋਊਗਾ, ਕੈਮੀਕਲ ਖਾਦ ਤੋਂ ਬਿਨਾਂ ਹੀ ਹੋ ਜਾਂਦਾ ਹੈ। ਦੇਖ ਲਓ, ਬਹੁਤ ਵਧੀਆ ਗੰਢੀਆਂ ਬਣੀਆਂ। ਆਪਾਂ ਇਹਦੀ ਇੱਕ ਕੱਖ ਲਾਈ ਸੀਗੀ, ਅੱਖਾਂ ਅੱਖਾਂ ਵਾਲਾ ਥਾਂ ਕੱਟ ਕੇ। ਦੇਖ ਲਓ, ਇੰਨਾ ਆਪਣੇ ਝਾੜ ਆਇਆ, ਕਿਲੋ ਤੋਂ ਥੋੜ੍ਹਾ ਵੱਧ ਹੀ ਗਿਆ ਹੋਊਗਾ ਜੀ। ਅਤੇ ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ, ਬਹੁਤ ਬਹੁਤ ਜੀ।